ਦੋਸਤੋ ਅੱਜ ਦੀ ਜਿਹੜੀ ਅਸੀਂ ਵੀਡੀਓ ਅ ਅੱਜ ਵੇਲੇ ਪਉ ਪਹਿਲੇ ਪਾਉਣ ਦਾ ਕਾਰਨ ਕੀ ਹੈ ਅਸੀਂ ਕਾਫੀ ਲੰਬੇ ਸਮੇਂ ਤੋਂ ਜਦੋਂ ਤੋਂ ਕਾਨੂੰਨਾਂ ਦੇ ਵਿੱਚ ਫੇਰ ਬਦਲ ਕੀਤਾ ਜਾ ਰਿਹਾ ਸੀ ਜਦੋਂ ਸਰਕਾਰ ਨੇ ਇਹ ਕਾਨੂੰਨ ਦੇ ਰਾਹੀਂ ਸਰਫੇਸੀ ਐਕਟ ਦੇ ਰਾਹੀਂ ਬੈਂਕਾਂ ਨੂੰ ਸਿੱਧੇ ਰਾਈਟ ਦਿੱਤੇ ਸੀਗੇ ਕਿ ਇਹਨਾਂ ਨੂੰ ਕੋਰਟ ਕੇਸ ਕਰਨ ਦੀ ਲੋੜ ਨਹੀਂ ਹੈ ਜਿਹੜਾ ਇਹਨਾਂ ਦਾ ਪੈਸਾ ਇਹਨਾਂ ਦੇ ਲੋਕਾਂ ਤੋਂ ਲੈਣਾ ਹੈ ਉਹ ਸਿੱਧੇ ਉਗਰਾ ਸਕਦੇ ਨੇ ਉਹ ਵੀ ਉਹਦੇ ਮਕਾਨ ਤੇ ਨੋਟਿਸ ਲਾ ਸਕਦੇ ਨੇ ਸਿਰਫ ਉਹਨੂੰ ਡੀਸੀ ਨੂੰ ਇੱਕ ਵਾਰੀ ਦੱਸਣ ਦੀ ਲੋੜ ਹੈ ਤੇ ਡੀਸੀ ਉਹਨੂੰ ਫੋਰਸ ਦੇ ਕੇ ਲਵਾ ਦੇਗਾ ਉਹ ਸਵਾਲ ਇਥੇ ਸਮਝਣ ਵਾਲਾ ਹੈ ਕਿ ਮੈਂ ਇਹ ਕਾਨੂੰਨ ਘੜਿਆਂ ਕਾਨੂੰਨਾਂ ਦੀਆਂ ਸੋਧਾਂ ਕਰਨ ਵਾਲਿਆਂ ਦੇ ਉੱਤੇ ਮੇਰੀ ਇਹ ਮੇਰਾ ਸਵਾਲ ਹੈ ਕਿ ਇੱਕ ਕੇਸ ਦੇ ਵਿੱਚ ਸਾਡੇ ਸਾਹਮਣੇ ਹੋਇਆ ਹੈ ਕਿਤਨੇ ਕਿਸਾਨ ਦੇ ਖਿਲਾਫ ਕੇਸ ਚੱਲਿਆ ਲਗਭਗ 3 ਲੱਖ ਦਾ ਕੇਸ ਮੰਨ ਲਓ ਚੱਲਦਾ ਹੈ ਚਲਦੇ ਕੇਸ ਚ ਕਿਸਾਨ 90 ਕੇ 95000 ਰੁਪਇਆ ਬੈਂਕ ਨੂੰ ਅਦਾ ਕਰ ਦਿੰਦਾ ਹੈ ਲੇਕਿਨ ਬੈਂਕਰ ਨੇ ਕੋਈ ਲੋੜ ਨਹੀਂ ਸਮਝੀ ਉਹ 90000 ਰੁਪਇਆ ਛੋ ਕਰਨ ਦੀ ਕਿ ਸਾਡੇ ਕੋਲੇ ਆ ਗਿਆ ਤੇ ਸਾਡਾ ਕੋਟ ਉਹ ਜਿੰਨੀ ਮਾਉਂਟ ਦਾ ਕੇਸ ਕੀਤਾ ਸਾਰੇ ਦੀ ਡਿਗਰੀ ਕਰ ਦਿੰਦਾ ਹੈ ਤੇ ਬੈਂਕ ਜਾ ਕੇ ਕਿਸਾਨ ਦੇ ਉੱਤੇ ਇਸ ਗੱਲ ਤੇ ਜੋਰ ਦਿੰਦਾ ਕਿ ਸਾਡੇ ਕੋਲੇ ਤਾਂ ਬੈਂਕ ਦੀ ਆ ਕੋਡ ਦੀ ਡਿਗਰੀ ਹੈ ਅਸੀਂ ਤਾਂ ਤੁਹਾਥੋਂ ਇੰਨੇ ਲੈਣੇ ਆ ਸਮੇਤ ਇੰਟਰਸਟ 3 ਲੱਖ 21 ਰੁਪਏ ਇਹਦਾ ਮਤਲਬ ਇਹ ਨਿਕਲ ਰਹਾ ਹੈ ਕਿ ਇੱਥੇ ਅੰਨੀ ਪੀਂਦੀ ਤੇ ਕੁੱਤੀ ਚੜਦੀ ਵਾਲੀ ਗੱਲ ਹੈ ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਅਗਰ ਸਰਫੇਸੀ ਐਕਟ ਹੈ ਪਹਿਲੀ ਤਾਂ ਗੱਲ ਐਕਟ ਹੀ ਗਲਤ ਹੈ ਜੇ ਕਿਸੇ ਕਿਸਾਨ ਨੇ ਜਾਂ ਕਿਸੇ ਦੁਕਾਨਦਾਰ ਨੇ ਕਿਸੇ ਵਿਅਕਤੀ ਨੇ ਪੈਸੇ ਲਏ ਆ ਤਾਂ ਉਹਨੂੰ ਘੱਟੋ-ਘੱਟ ਕੋਰਟ ਦੇ ਵਿੱਚ ਆਪਦੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ ਇਸ ਐਕਟ ਦੇ ਰਾਹੀਂ ਲੋਕਾਂ ਦਾ ਕੋਰਟ ਜਾ ਕੇ ਆਪਦਾ ਹੱਕ ਮੰਗਣ ਦਾ ਆਪਦਾ ਪੱਖ ਰੱਖਣ ਦਾ ਉਹਨਾਂ ਕੋਲ ਰਾਈਟ ਹੀ ਖੋਲਿਆ ਗਿਆ ਤੇ ਜੇ ਇਹ ਹੁੰਦਾ ਹੈ ਤਾਂ ਫਿਰ ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਮੇਰੇ ਦੇਸ਼ ਦੇ ਲੋਕੋ ਕਿ ਇਹ ਸਭੀ ਸਰਕਾਰਾਂ ਜਾ ਕੇ ਤੇ ਮੋਹਿੰਜੋਦਾਰੋ ਸਪੰਸ ਚ ਅਗੇ ਕਾਰਪੋਰੇਟ ਪੱਖ ਵੱਲ ਨੂੰ ਸਰਕਾਰਾਂ ਝੁਕੀਆਂ ਹੋਈਆਂ ਨੇ ਤੁਹਾਡੇ ਘਰ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਪ੍ਰਾਪਰਟੀਆਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇਸ ਐਕਟ ਦੇ ਤਹਿਤ ਉਹਨਾਂ ਨੂੰ ਹੈਂਡਓਵਰ ਕਰਨ ਜਾ ਰਹੀਆਂ ਨੇ ਇਹੀ ਜੇ ਕੇਸ ਹੈ ਕੱਜ ਅਮਰਸਰ ਤੋਂ ਆ ਰਿਹਾ ਹੈ ਇੱਕ ਵਿਅਕਤੀ ਆ ਵਿਚਾਰਾ ਗਰੀਬ ਦੁਕਾਨਦਾਰ ਹੈ 10x10 ਦੀ ਦੁਕਾਨ ਹੈ ਕਰਿਆਨੇ ਦੀ ਇੱਕ ਮੁਹੱਲੇ 'ਚ ਅੰਦਾਜ਼ਾ ਲਾਓ ਮੁਹੱਲੇ ਦੀ ਦੁਕਾਨ ਦਾ ਕਿੰਨੀ ਇੱਕ ਇਨਕਮ ਆਉਂਦੀ ਹੋਣੀਗੀ ਔਰ ਉਸ ਆਦਮੀ ਨੇ 70 ਲੱਖ ਰੁਪਇਆ ਮਜਬੂਰਨ ਕਰਜ਼ਾ ਚੱਕਿਆ ਕਰਜ਼ਾ ਚੱਕਿਆ ਕਰਜ਼ਾ ਮੋੜਨਾ ਚਾਹੀਦਾ ਹੈ ਇਹੋ ਕੋਈ ਦੋਰਾ ਨਹੀਂ ਲੇਕਿਨ ਅਗਰ ਇਹੋ ਜੇ ਐਕਟਾਂ ਦੇ ਤਹਿਤ ਅਗਲੇ ਦਾ ਘਰ ਤੇ ਹੀ ਕਰਜ਼ਾ ਕਰ ਲਿਆ ਜਾਏਗਾ ਸਹਿ ਬਰਦਾਸ਼ਤ ਕਰਨ ਤੋਂ ਗੱਲ ਬਾਹਰ ਜਾਏਗੀ ਫਿਰ ਇਹ ਗੱਲ ਸਹਿਯੋਗ ਨਹੀਂ ਹੈ ਉਸ ਬੰਦੇ ਦੀ ਗੱਲ ਹੀ ਆਈ ਕਿ ਸਰਫੇਸ ਐਕਟ ਦੇ ਤਹਿਤ ਬੈਂਕ ਦਾ ਮੈਨੇਜਰ ਡੀਸੀ ਨੂੰ ਜਾ ਕੇ ਕਹਿੰਦਾ ਹੈ ਤੇ ਡੀਸੀ ਉਹ ਬਿਨਾ ਕੋਈ ਨੋਟਿਸ ਦਿੱਤਿਆਂ ਡੀਸੀ ਦੀ ਜ਼ਿੰਮੇਵਾਰੀ ਨਹੀਂ ਮੰਨਦੀ ਕਿ ਡੀਸੀ ਦੀ ਉਸ ਬੰਦੇ ਨੂੰ ਸੁਣੇ ਭਾਈ ਦੱਸ ਤੇਰੇ ਖਿਲਾਫ ਬੈਂਕ ਨੇ ਮੇਰੇ ਕੋਲੇ ਆ ਕੇ ਅਪਰੋਚ ਕੀਤੀ ਹੈ ਤੇਰਾ ਘਰ ਸੀਲ ਕਰਨ ਦੀ ਔਰ ਉਹਦੇ ਤੇ ਕੋਈ ਕਾਰਵਾਈ ਕੋਈ ਉਸ ਬੰਦੇ ਨੂੰ ਵਿਚਾਰੇ ਨੂੰ ਸੁਣਿਆ ਤੱਕ ਨਹੀਂ ਗਿਆ ਉਹਨੂੰ ਆਵਾਜ਼ ਤੱਕ ਨਹੀਂ ਮਾਰੀ ਗਈ ਉਹਨੂੰ ਸਮਨ ਤੱਕ ਨਹੀਂ ਕੀਤਾ ਗਿਆ ਔਰ ਜਦੋਂ ਇਹਨਾਂ ਦੇ ਵਿਰੋਧ ਦੇ ਵਿੱਚ ਉਸ ਬੰਦੇ ਦੀ ਸਪੋਰਟ ਕਰਨ ਦੇ ਲਈ ਲੋਕ ਆਏ ਜੱਜੇ ਬੰਦੀਆਂ ਆਈਆਂ ਜੱਜੇ ਬੰਦੀ ਆਈ ਉਸ ਵੇਲੇ ਉਹ ਫਿਰ ਬੈਂਕ ਦਾ ਇਹਨਾਂ ਦਾ ਇੱਕ ਹਾਈ ਕੋਰਟ ਲੈਵਲ ਦਾ ਇੱਕ ਹੋਰ ਇਹਨਾਂ ਦਾ ਟ੍ਰਿਬਿਊਨਲ ਹੈ ਜਿਹਨੂੰ ਡੀਆਰਟੀ ਕਹਿੰਦੇ ਨੇ ਉਹ ਡੀਆਰਟੀ ਚੱਲਿਆ ਜਾਂਦਾ ਹੈ ਭਾਈ ਜੇ ਡੀਆਰਟੀ ਜਾਂ ਜੇ ਟ੍ਰਿਬਿਊਨਲ ਟ੍ਰਿਬਿਊਨਲ ਦੀ ਵੀ ਰਿਸਪੋਨਸੀਬਿਲਟੀ ਬਣਦੀ ਹੈ ਕਿ ਦੂਜੇ ਨੂੰ ਸੁਣੋ ਤਾਂ ਸਹੀ ਡੀਆਰਟੀ ਨੇ ਕੋਈ ਨੋਟਿਸ ਨਹੀਂ ਕਰਿਆ ਉਸ ਬੰਦੇ ਨੂੰ ਕਿ ਭਾਈ ਆ ਆ ਕੇ ਆਪਦੀ ਗੱਲ ਦੱਸ ਤੇਰੇ ਕੰਨੇ ਉਹ ਮਾਮਲਾ ਪੁੱਛ ਰਹੇ ਨੇ ਇਦਾ ਮਤਲਬ ਉਹ ਬੰਦੇ ਨੇ 70 ਲੱਖ ਲਿਆ 743 ਲੱਖ ਰੁਪਈਆ ਉਹ ਬੰਦਾ ਪੇ ਕਰ ਚੁੱਕਿਆ ਹੈ ਤੇ ਸਰਫੇਸੀ ਐਕਟ ਦੇ ਅੰਦਰ ਤਾਂ ਸਿਰਫ ਇਹ ਹੁੰਦਾ ਹੁੰਦਾ ਹੈ ਕਿ ਉਹਨੇ ਰੁਪਈਏ ਵਰਾਉਣੇ ਆ ਜਿੰਨੇ ਰੁਪਈਏ ਉਹਨੇ ਫਸਿਆ ਬਾਕੀ ਸਾਰੀ ਮਾਉਂਟ ਨਹੀਂ ਕਰਾਉਣੀ ਹੁੰਦੀ ਔਰ ਅੱਜ ਮੈਂ ਹੈਰਾਨ ਹੈ ਜਿਹੜਾ ਬੰਦੇ 70 ਲੱਖ ਲਿਆ 743 ਲੱਖ ਰੁਪਈਆ ਬੰਦਾ ਪੇ ਚੁੱਕਰ ਚੁੱਕਿਆ ਹੈ ਅੱਜ ਬੈਂਕ ਉਹਦੇ ਕੋਲੋਂ 1 ਕਰੋੜ ਤੇ 33 ਲੱਖ ਰੁਪਏ ਹੋਰ ਮੰਗ ਰਿਹਾ ਹੈ ਅੰਦਾਜ਼ਾ ਲਾ ਕੇ ਦੇਖੋ ਦੋਸਤੋ ਸੋ ਇਹ ਲੜਾਈ ਹੈ ਜਿਹੜੀ ਇਹ ਸਾਨੂੰ ਸਾਰੇ ਲੋਕਾਂ ਨੂੰ ਇੱਕਜੁੱਟ ਹੋ ਕੇ ਲੜਨੀ ਪੈਗੀ ਮਰਦਾਂ ਚ ਉਤਰਨਾ ਪੈਗਾ ਉਸ ਵਿਚਾਰੇ ਗਰੀਬ ਦੁਕਾਨਦਾਰ ਦੇ ਨਾਲ ਸਾਡੀ ਜਥੇਬੰਦੀ ਬੀਕੇਯੂਏ ਦਾ ਸਿੱਧੂਪੁਰ ਅੰਮ੍ਰਿਤਸਰ ਦਾ ਸਾਡਾ ਜਲ ਪ੍ਰਦਾਨ ਆਪਣੀ ਅਗਵਾਈ ਚ ਉੱਥੇ ਲੜਾਈ ਲੱਗ ਰਿਹਾ ਹੈ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਪਿੱਛੇ ਹਟੇ ਅਗਰ ਕਿਸੇ ਤਰ੍ਹਾਂ ਦੀ ਵੀ ਉੱਥੇ ਬੇਇਨਸਾਫੀ ਹੁੰਦੀ ਹੈ ਧੱਕੇਸ਼ਾਹੀ ਹੁੰਦੀ ਹੈ ਪ੍ਰਸ਼ਾਸਨ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਤਈਂ ਮਾਫ ਨਹੀਂ ਕੀਤਾ ਜਾਏਗਾ ਸਾਰੇ ਪੰਜਾਬ ਨੂੰ ਭਾਵੇਂ ਸਾਨੂੰ ਇਸ ਮੁੱਦੇ ਦੇ ਉੱਤੇ ਲੜਾਉਣਾ ਪਵੇ ਅਸੀਂ ਲੜਾਂਗੇ ਇਹੋ ਜਿਹੇ ਐਕਟਾਂ ਦਾ ਵਿਰੋਧ ਕਰ ਰਹੇ ਹਾਂ ਕਰਾਂਗੇ ਇੰਨੀ ਧੱਕੇਸ਼ਾਹੀ ਨਹੀਂ ਬਰਦਾਸ਼ਤ ਕੀਤੀ ਜਾ ਸਕਦੀ ਸੋ ਮੈਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਸ ਧੱਕੇਸ਼ਾਹੀ ਤੋਂ ਪਿੱਛੇ ਹਟੇ ਵਰਨਾ ਬਦਲਦੇ ਹਾਲਾਤ ਵਿਗੜਦੇ ਹਾਲਾਤਾਂ ਦੀ ਜ਼ਿੰਮੇਵਾਰ ਅਮਰਸਰ ਦਾ ਪ੍ਰਸ਼ਾਸਨ ਹੋਏਗਾ ਜੀ ਬਹੁਤ ਬਹੁਤ ਧੰਨਵਾਦ